ਜੀ ਵੀਰ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਆ ਯਾਰ ਦੇਖੋ ਪਹਿਲਾਂ ਵੀ ਜੇ ਤੁਹਾਨੂੰ ਨਾ ਕੋਈ ਕਦੇ ਪੱਗ ਬੰਨ੍ਹਦਾ ਬੰਦਾ, ਪੱਗ ਬੰਨ੍ਹੀ ਹੋਈ ਬੰਦਾ ਤੇ ਬੀੜੀ ਪੀਂਦਾ ਮਿਲ ਜਾਵੇ ਤਾਂ ਤੁਹਾਡਾ ਕੀ ਪ੍ਰਤੀਕਰਮ ਹੋਊਗਾ? ਤੇ ਮੈਨੂੰ ਤਾਂ ਜੇ ਮੇਰੇ ਸਾਹਮਣੇ ਕੋਈ ਮੈਨੂੰ ਕੋਈ ਪੱਗ ਬੰਨ੍ਹਦੇ ਜੇ ਬੀੜੀ ਪੀਂਦਾ ਮਿਲ ਜਾਵੇ ਜਾਂ ਕੋਈ ਜਰਦਾ ਮਲਦਾ ਮਿਲ ਜਾਵੇ, ਮੈਂ ਤਾਂ ਯਾਰ ਉਹਨੂੰ ਟੋਕੂੰਗਾ ਹੀ ਟੋਕੂੰਗਾ, ਠੀਕ ਆ ਕਿ ਨਹੀਂ? ਕਿਉਂਕਿ ਪੱਗ ਬੰਨ੍ਹੀ ਦੇ ਵਿੱਚ ਕੋਈ ਬੀੜੀ ਪੀਂਦਾ ਤਾਂ ਬਿਲਕੁਲ ਹੀ ਨਹੀਂ ਵਧੀਆ ਲੱਗਦਾ, ਤੇ ਜਰਦਾ ਮਲਦਾ ਵੀ ਨਹੀਂ ਵਧੀਆ ਲੱਗਦਾ, ਤੇ ਬੀੜੀ ਪੀਂਦਾ ਤਾਂ ਜਮ੍ਹਾਂ ਹੀ ਨਹੀਂ ਵਧੀਆ ਲੱਗਦਾ, ਠੀਕ ਆ ਨਾ? ਤੇ ਭੈੜਾ ਬਹੁਤ ਲੱਗਦਾ। ਤੇ ਆਹ ਦੇਖੋ ਯਾਰ, ਇੱਕ ਬੰਦਾ ਤੁਹਾਨੂੰ ਵੀਡੀਓ ਦਿਖਾਉਂਦੇ ਆ, ਉਹ ਬੀੜੀ ਪੀ ਰਿਹਾ, ਬੀੜੀ ਕੇ ਪਤਾ ਨਹੀਂ ਸਿਗਰਟ ਜੋ ਵੀ ਆ ਯਾਰ, ਧੂੰਆਂ ਕੱਢ ਰਿਹਾ, ਭੈੜਾ ਲੱਗਦਾ ਬਹੁਤ। ਤੇ ਪੱਗ ਬੰਨ੍ਹੀ ਹੋਈ ਹੈ ਤੇ ਮੇਰੇ ਖਿਆਲ ਨਾਲ ਮੁਲਾਜ਼ਮ ਵੀ ਆ। ਤੇ ਜਦੋਂ ਉਹਨੂੰ ਟੋਕਿਆ ਗਿਆ ਤੇ ਉਲਟਾ ਕਹਿੰਦਾ, ਤੂੰ ਇੱਥੇ ਕਹਿੰਦਾ ਅਖੰਡ ਪਾਠ ਖੋਲ੍ਹਿਆ ਹੈਂ, ਕਹਿੰਦਾ ਤੂੰ ਦੱਸ, ਕਹਿੰਦਾ ਇੱਥੇ ਕਹਿੰਦਾ ਬੜਾ ਭਿੰਡਰਾਂ ਵਾਲਾ ਆ ਗਿਆ, ਐਂ ਆ ਵੋ ਆ, ਕਹਿੰਦਾ ਮੇਰੇ ਤੋਂ ਕਿਤੇ ਪੱਗ ਜਿਹੀ ਨਾ ਖਿਲਵਾਰ ਲਈਂ, ਉਹ 'ਚ ਉਹਨੂੰ ਮੁਲਾਜ਼ਮ ਵਾਲਾ ਰੋਹਬ। ਤੇ ਦੋਸਤੋ, ਆਹ ਪਹਿਲਾਂ ਤੁਸੀਂ ਵੀਡੀਓ ਦੇਖੋ, ਆਪਾਂ ਅਗਲੀ ਗੱਲ ਫੇਰ ਕਰਦੇ ਹਾਂ।
ਹੋ ਸਰੇਆਮ।
ਤੂੰ ਕੀ ਲੈਣਾ?
ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਨੂੰ ਬੁਰਾ ਲੱਗਿਆ। ਭਾਜੀ, ਕੀ ਨਾਂ ਜੀ ਆਪਣਾ?
ਤੁਸੀਂ ਕੀ ਲੈਣਾ?
ਅਸੀਂ ਲੈਣਾ ਹੈ, ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲ੍ਹੀ ਬੈਠਾ।
ਅੱਛਾ, ਤਾਂ ਮਤਲਬ ਬੀੜੀ ਪੀਓਗੇ ਤੁਸੀਂ ਪੱਗ ਸਿਰ ਤੇ ਰੱਖ ਕੇ, ਦਾੜ੍ਹੀ ਰੱਖ ਕੇ?
ਭਾਈ, ਵੀਡੀਓ ਨਾ ਬਣਾਓ ਨਾ ਤੁਸੀਂ।
ਮੀਡੀਆ।
ਚੁੱਪ ਰਹੋ। ਮੈਂ ਦੱਸਦਾ ਪਤਾ ਇਹਨੂੰ।
ਹਾਂਜੀ, ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਕੀ ਲੈਣਾ?
ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਨੂੰ ਬੁਰਾ ਲੱਗਿਆ।
ਜਾ ਕੇ ਆਪਣਾ ਕੰਮ ਕਰ।
ਮੈਂ ਕੰਮ ਹੀ ਕਰ ਰਿਹਾ ਆਪਣਾ।
ਹੋਰ ਨਾ ਕਿਤੇ ਇਹ ਲੋਕਾਂ ਨੂੰ ਡਰਾਇਆ ਕਰੋ।
ਕੀ ਕਹਿਣਾ ਚਾਹੋਗੇ?
ਤੂੰ ਮੇਰੇ ਤੋਂ ਕੋਈ ਹੋਰ ਨਾਲ ਥੋੜ੍ਹੀ ਕਹਿੰਦਾ ਕੀ ਕਹਿਣਾ ਚਾਹੂੰਗਾ। ਤੂੰ ਗਾਹਾਂ ਡੀਸੀ ਲੱਗਿਆ ਤੇਰੇ ਇੱਥੇ ਪੱਗ ਜਿਹੀ ਖਿਲਾਰ, ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਜੀ ਰਹਿਣ ਦਿਓ, ਕੀ ਗੱਲਾਂ
ਕਰਨ ਦੇ ਇਹਨਾਂ ਨੂੰ ਜਿਹੜਾ ਕੋਈ ਇਹਨਾਂ ਨੂੰ।
ਬੋਲ, ਕਰ ਬਕਵਾਸ।
ਕੀ ਬਕਵਾਸ ਕਰਨਾ?
ਨਹੀਂ, ਕਹਿ ਕੀ ਰਹੇ ਤੁਸੀਂ? ਬੀੜੀ ਪੀ ਰਹੇ ਹੋ ਉੱਥੇ ਖਲੋ ਕੇ, ਤੂੰ ਭਿੰਡਰਾਂ ਵਾਲਾ ਲੱਲਾ ਬੱਬਾ ਬੋਲ ਰਹੇ ਹੋ।
ਡਰਾਵਾ ਇੱਥੇ ਲੋਕਾਂ ਨੂੰ ਡਰਾਉਣ ਵਾਸਤੇ ਆ?
ਮੈਂ ਡਰਾਉਣ ਵਾਸਤੇ ਆਇਆ? ਮੀਡੀਆ ਵਾਲੇ ਅਸੀਂ।
ਪੱਗ ਬੰਨ੍ਹ ਕੇ ਤੂੰ
ਮੀਡੀਆ ਕੋਈ ਮੇਰੇ ਤੇ ਅਫਸਰ
ਨਹੀਂ ਤਾਂ ਤੁਸੀਂ ਬੀੜੀ ਪੀ ਰਹੇ ਹੋ, ਸਰਦਾਰ ਹੋ ਕੇ, ਚੰਗਾ ਲੱਗ ਰਿਹਾ ਤੁਸੀਂ ਮੇਨ ਅੱਡੇ ਉੱਤੇ ਬਹਿ ਕੇ ਸਭ ਦੇ ਵਿੱਚ?
ਕੋਈ ਸ਼ਰਮ ਕਰੋ ਆਪਣੇ ਆਪ ਨੂੰ।
ਬੰਦਿਆਂ ਵਾਲੀ ਗੱਲ।
ਨਹੀਂ, ਬੰਦਿਆਂ ਵਾਲੀ ਤੁਸੀਂ ਗੱਲ ਕਰੋ, ਸ਼ਰਮ ਤੁਸੀਂ ਕਰੋ ਕਿ ਮਤਲਬ ਬੀੜੀ ਪੀ ਰਹੇ ਹੋ ਤੁਸੀਂ ਇੱਕ ਉਹਦੇ
ਇਲੈਕਸ਼ਨ ਡਿਊਟੀ ਲੱਗੀ।
ਓ ਯਾਰ, ਤੁਹਾਡੇ ਕੋਲ ਕੀ, ਅਸੀਂ ਵੈਸੇ ਨਹੀਂ ਬੈਠ ਸਕਦੇ? ਕੀ ਮੈਂ ਕੀ ਕਰਾਂ ਇਹਨੂੰ? ਇਹਨੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ।
ਉਹ ਤਾਂ ਦਿਖਾ ਉਹ ਲੋਕਾਂ ਨੇ ਦੇਖਣੀ ਹੈ, ਹੁਣ ਲੋਕਾਂ ਨੇ ਦੇਖਣੀ ਹੈ।
ਲੋਕਾਂ ਨੂੰ ਦਿਖਾਓ। ਦੇਖੀ ਜਾਣ ਦੇ ਫਿਰ, ਅਸੀਂ ਤੇ ਲੋਕਾਂ 'ਚ ਫਿਰਦੇ ਹਾਂ ਸਾਰਾ ਦਿਨ।
ਮੈਂ ਤੁਹਾਨੂੰ ਇਹ ਪੁੱਛਿਆ, ਤੁਹਾਡੀ ਇਲੈਕਸ਼ਨ ਡਿਊਟੀ ਹੈ ਇੱਥੇ?
ਮੇਰੀ ਕੋਈ ਡਿਊਟੀ ਨਹੀਂ ਹੈ।
ਨਹੀਂ, ਇੱਥੇ ਕੀ ਕਰਨ ਆਏ ਹੋ ਤੁਸੀਂ ਅੱਜ?
ਮੈਂ ਇੱਥੇ ਹੁਣ ਆਪਣਾ ਉੱਚ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਇਆ।
ਕਿਹੜੇ ਉੱਚ?
ਕਿਹੜੇ ਅਧਿਕਾਰੀ?
ਤੁਹਾਨੂੰ ਪ੍ਰੋਬਲਮ ਤੁਸੀਂ ਦੱਸੋ ਵੀ।
ਨਹੀਂ, ਪ੍ਰੋਬਲਮ ਹੈ ਸਾਨੂੰ।
ਕੀ ਤੁਹਾਨੂੰ ਕੀ
ਤੁਸੀਂ ਬੀੜੀ ਪੀ ਰਹੇ ਹੋ ਬਹਿ ਕੇ ਸਭ ਦੇ ਵਿੱਚ ਸਾਰਵਜਨਿਕ ਸਥਲ ਤੇ, ਤੁਹਾਨੂੰ ਪਤਾ ਨਹੀਂ ਕਿ ਕਾਨੂੰਨਨ ਨਹੀਂ, ਬਾਥਰੂਮ ਕਿੱਥੇ ਬੈਠੇ ਹੋ?
ਮੈਂ ਤਾਂ ਬਾਥਰੂਮ ਦੇ ਕੋਲ ਬੈਠਾ।
ਇਹ ਤੁਸੀਂ ਕਚਹਿਰੀ ਦੇ ਵਿੱਚ ਜਿਹੜੀ ਪਾਰਕਿੰਗ ਹੈ ਉਹਦੇ ਵਿੱਚ ਬਹਿ ਕੇ।
ਕਹਿਣ ਦਾ ਕੀ ਆ?
ਨਹੀਂ, ਤੁਸੀਂ ਬੀੜੀ ਪੀ ਰਹੇ ਹੋ ਕਿ ਨਹੀਂ?
ਤੂੰ ਚਾਹੇ ਜੋ ਮਰਜ਼ੀ ਕਹੀ ਜਾ, ਦਾਰੂ ਪਿਲਾਈ ਜਾ, ਤੂੰ ਜੋ ਮਰਜ਼ੀ ਪਿਲਾਈ ਜਾ ਲੋਕਾਂ ਨੂੰ, ਮੈਂ ਕੀ ਲੈਣਾ?
ਬੀੜੀ ਪੀਤੀ। ਚਲੋ।
ਤੇਰਾ ਆਪਣਾ ਸਿਸਟਮ ਆ।
ਬਸ ਠੀਕ।
ਠੀਕ। ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲ੍ਹੀ ਬੈਠਾ।
ਤੇਰੇ ਇੱਥੇ ਪੱਗ ਜੀ ਖਿਲਾਰ, ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਕੀ ਲੈਣਾ?
ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਨੂੰ ਬੁਰਾ ਲੱਗਿਆ। ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ।
ਤੂੰ ਇੱਥੇ ਗ੍ਰੰਥ ਸਾਹਿਬ ਖੋਲ੍ਹੀ ਬੈਠਾ, ਤੇਰੇ ਇੱਥੇ ਪੱਗ ਜੀ ਖਿਲਾਰ, ਮੈਂ ਬਹੁਤਾ ਵੱਡਾ ਬਣਿਆ ਫਿਰਦਾ ਭਿੰਡਰਾਂ ਵਾਲਾ।
ਤੁਸੀਂ ਸਿੱਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਸਰੇਆਮ।
ਤੂੰ ਕੀ ਲੈਣਾ?
ਮੈਂ ਲੈ ਰਿਹਾ, ਮੈਂ ਸਿੱਖ ਹਾਂ, ਮੈਨੂੰ।
ਹਾਂਜੀ ਵੀਰ, ਦੇਖ ਲਈ ਨਾ ਵੀਡੀਓ ਸਾਰਿਆਂ ਨੇ, ਕਿਵੇਂ ਉਹਨੂੰ ਪੈ ਰਿਹਾ ਹਾਂ, ਉਹਨੂੰ ਮੁਲਾਜ਼ਮਗਿਰੀ ਦਾ ਰੋਹਬ ਆ। ਕਹਿੰਦਾ ਤੂੰ ਕਹਿੰਦਾ ਦੱਸ, ਕਹਿੰਦਾ ਬੜਾ ਆ ਗਿਆ, ਕਹਿੰਦਾ ਭਿੰਡਰਾਂ ਵਾਲਾ ਸਮਝਦਾ ਆਪਦੇ ਆਪ ਨੂੰ। ਕਹਿੰਦਾ ਯਾਰ ਕਿੰਨੀ ਘਟੀਆ ਮਾਨਸਿਕਤਾ ਦੇ ਇਹ ਲੋਕ ਨੇ, ਹੈਂ। ਤੇ ਜਦੋਂ ਮੈਂ ਤਾਂ ਵੀਡੀਓ ਦੇਖੀ, ਮੇਰੇ ਤਾਂ ਦੇਖਣ ਸਾਰ ਅੱਗ ਲੱਗ ਗਈ। ਤੇ ਇਹੋ ਜਿਹਿਆਂ ਨੂੰ ਯਾਰ ਵੱਧ ਤੋਂ ਵੱਧ ਐਕਸਪੋਜ਼ ਕੀਤਾ ਜਾਵੇ ਆ, ਇਹੋ ਜਿਹੇ ਗੰਦੇ ਲੋਕਾਂ ਨੂੰ। ਦੱਸ ਕਹਿੰਦਾ ਉਹ ਤੂੰ ਯਾਰ ਵੀ ਚੱਲ ਤਾਂ ਜਲੂਸ ਤੈਂ ਤਾਂ ਹਟਣਾ ਤਾਂ ਹੈ ਨਹੀਂ ਇਹ ਗੰਦ ਖਾਣੋਂ, ਠੀਕ ਆ ਕਿ ਨਹੀਂ? ਕੋਈ ਸਮਾਂ ਸਮਾਂ ਹੁੰਦਾ ਯਾਰ, ਚੱਲ ਅਸੀਂ ਵੀ ਕਰਦੇ ਰਹੇ ਹਾਂ ਪਹਿਲੀਆਂ, ਠੀਕ ਆ ਕਿ ਨਹੀਂ? ਪਰ ਸਿਰ ਤੋਂ ਆਪਦਾ ਮਾਣ ਸਤਿਕਾਰ ਤਾਂ ਦੇਖੋ ਯਾਰ, ਕੋਈ ਐਂ ਥੋੜ੍ਹੀ ਨਾ, ਮਾੜਾ ਮੋਟਾ ਆਪਦੇ ਸਿਰ 'ਤੇ ਵੀ ਦੇਖ। ਤੇ ਬਾਕੀ ਤੂੰ ਸਮਾਜ ਦਾ ਜ਼ਿੰਮੇਵਾਰ ਬੰਦਾ, ਫਸਟ ਆਫ ਆਲ ਤਾਂ ਪੱਗ ਬੰਨ੍ਹ ਕੇ ਸਿਗਰਟ ਪੀਂਦਾ ਵੈਸੇ ਹੀ ਨਹੀਂ ਵਧੀਆ ਲੱਗਦਾ। ਦੂਜੀ ਗੱਲ ਉਹ ਪਬਲਿਕ ਪਲੇਸ 'ਤੇ ਪੀ ਰਿਹਾ, ਤੀਜਾ ਉਹ ਮੁਲਾਜ਼ਮ ਆ, ਠੀਕ ਆ ਕਿ ਨਹੀਂ? ਸਾਰੇ ਪਾਸੇ ਗੈਰ ਕਾਨੂੰਨੀ। ਹਾਲੇ ਉਲਟਾ ਉਹਨੂੰ ਇਹ ਕਹਿ ਰਿਹਾ ਵੀ ਇਹ ਅਖੇ ਤੂੰ ਕਹਿੰਦਾ ਬੜਾ ਕਹਿੰਦਾ ਆ ਗਿਆ ਆਪਦੇ ਨੂੰ ਭਿੰਡਰਾਂ ਵਾਲਾ, ਕਹਿੰਦਾ ਤੂੰ ਮੇਰੇ ਤੋਂ ਕਿਤੇ ਕਹਿੰਦਾ ਆਪਦੇ ਕਹਿੰਦਾ ਪੱਗ ਜੀ ਨਾ ਖਿਲਵਾਰ ਦਾ, ਕਹਿੰਦਾ ਮੈਂ ਤੇਰੀ ਪੱਗ ਜੀ ਖਿਲਾਰ ਦੂੰਗਾ। ਉਲਟਾ ਉਹਨੂੰ ਕਹਿ ਰਿਹਾ ਬਾਈ ਜੀ ਨੂੰ। ਬਹੁਤ ਜਿਹੜੇ ਬਾਈ ਜੀ ਨੇ ਉਹਨੂੰ ਟੋਕਿਆ, ਚਲੋ ਆਪਾਂ ਨਾਮ ਕਾਹਨੂੰ ਲੈਣਾ ਕਿਸੇ ਦਾ, ਜਿਹਨੇ ਟੋਕਿਆ ਉਹਨੂੰ ਉਹ ਸਹੀ ਨੇ ਬਿਲਕੁਲ। ਤੇ ਦੋਸਤੋ, ਮੇਰਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਕੁ ਸੀਗਾ ਵੀ ਮੈਂ ਵੀ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵੀ ਜੇ ਤੁਹਾਨੂੰ ਕੋਈ ਇਹੋ ਜਿਹਾ ਮਿਲੇ ਗੰਦ ਤਾਂ ਤੁਹਾਡਾ ਕੀ ਪ੍ਰਤੀਕਰਮ ਹੋਊਗਾ? ਤੇ ਵੀਡੀਓ ਦੇ ਵਿੱਚ ਆਪਣੇ ਜ਼ਰੂਰ ਕਮੈਂਟ ਜ਼ਰੂਰ ਕਰਿਓ ਤੇ ਦੱਸ ਕੇ ਜਾਇਓ ਵੀ ਕੀ ਇਹ ਸਹੀ ਆ, ਗਲਤ ਆ। ਹੈਗਾ ਤਾਂ ਚਲੋ ਗਲਤ ਆ, ਤੇ ਇਹੋ ਜਿਹੇ ਇਨਸਾਨ ਨਾਲ ਕੀ ਹੋਣਾ ਚਾਹੀਦਾ, ਇਹੋ ਜਿਹੇ ਨੂੰ ਕਿਹੜੀ ਸਜ਼ਾ ਚਾਹੀਦੀ ਆ? ਘਟੀਆ ਇਨਸਾਨ ਨੂੰ, ਘਟੀਆ ਮਾਨਸਿਕਤਾ ਵਾਲੇ ਨੂੰ, ਹੰਕਾਰਿਆ ਵੇ ਇਨਸਾਨ ਨੂੰ ਕੀ ਇਹ ਚਾਹੀਦਾ? ਚਲੋ, ਦੋ ਵੀਡੀਓ ਖਤਮ ਕਰਨ ਦੀ ਆਗਿਆ ਕਰੋ, ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।